ਏਕਮਪ੍ਰੀਤ ਸਿੰਘ ਨਾਮ ਆ। ਫਸਟ ਪੋਜੀਸ਼ਨ ਆਈ ਆ, ਪੰਜ ਸੌ ਆਊਟ ਆਫ ਪੰਜ ਸੌ ਆਏ ਆ ਅਤੇ ਬਸ ਹੋਰ।
ਤੇ ਗੱਲ ਕਰੀਏ, ਕਿੰਨੀ ਕੁ ਮਿਹਨਤ ਲੱਗੀ ਸੀ, ਕਿੰਨੀ ਕਿੰਨੀ ਦੇਰ ਤੁਸੀਂ ਪੜ੍ਹਾਈ ਕਰਦੇ ਸੀ?
ਚਾਰ ਪੰਜ ਘੰਟੇ ਪੜ੍ਹਦਾ ਸੀਗਾ ਅਤੇ ਮਨ ਲਾ ਕੇ ਪੜ੍ਹਦਾ ਸੀਗਾ ਅਤੇ ਸਮਝ ਕੇ ਕਰਦਾ ਸੀਗਾ ਅਤੇ ਨਾਲ ਸਪੋਰਟਸ ਵੀ ਖੇਡਦਾ ਸੀਗਾ ਅਤੇ ਉਹ ਵੀ ਦੋਨੋਂ ਪਾਸੇ ਬੈਲੈਂਸ ਰੱਖਿਆ ਪੂਰਾ ਅਤੇ ਉਹਦੇ ਕਰਕੇ ਮੇਰੇ ਸਪੋਰਟਸ ਦੇ ਨੰਬਰ ਵੀ ਲੱਗੇ ਆ।
ਤੇ ਪਰਿਵਾਰ ਦੀ ਗੱਲ ਕਰੀਏ, ਟੀਚਰ ਦੀ ਗੱਲ ਕਰੀਏ, ਕਿਸ ਤਰ੍ਹਾਂ ਦਾ ਸਪੋਰਟ ਰਹੀ ਪਰਿਵਾਰ ਦੀ, ਟੀਚਰਾਂ ਦੀ?
ਪਰਿਵਾਰ ਦੀ ਵੀ ਪੂਰੀ ਸਪੋਰਟ ਸੀ, ਟੀਚਰਾਂ ਨੇ ਪੜ੍ਹਾਇਆ ਸਭ ਕੁਝ, ਟੀਚਰਾਂ ਕਰਕੇ ਵੀ ਹੋਇਆ ਵਾ। ਫਸਟ।
ਫਿਊਚਰ 'ਚ ਕੀ ਬਣਨਾ ਚਾਹੁੰਦੇ ਹੋ?
ਫਿਊਚਰ 'ਚ ਅੱਗੇ ਐਲ ਐਲ ਬੀ ਕਰਨੀ ਹੈ।
ਤੇ ਗੱਤਕਾ ਖੇਡਦੇ ਹੋ, ਗੱਤਕਾ ਕਿੱਥੇ ਕਿੱਥੇ ਖੇਡ ਚੁੱਕੇ ਹੁਣ ਤੱਕ?
ਮੈਂ ਅਸਾਮ ਵੀ ਗਿਆ ਸੀ, ਛੱਤੀਸਗੜ੍ਹ ਵੀ ਗਿਆ ਸੀ ਅਤੇ ਕੋਚ ਦੀ ਆ ਸਾਰੀ।
ਉਹ ਸਪੋਰਟਸ ਨੂੰ ਅੱਗੇ ਰੱਖਣਾ ਚਾਹੋਗੇ ਹੋਰ ਅੱਗੇ?
ਹਾਂਜੀ, ਬਹੁਤ।
ਤੇ ਪਰਿਵਾਰ ਵੱਲੋਂ ਕਿਵੇਂ ਸਪੋਰਟ ਰਿਹਾ?
ਪਰਿਵਾਰ ਦਾ ਵੀ ਪੂਰਾ ਸਪੋਰਟ ਸੀਗਾ।
ਕਿਸ ਨੂੰ ਲਾਹਾ ਦਿਓਗੇ ਕਾਮਯਾਬੀ ਦਾ?
ਪਰਿਵਾਰ ਨੂੰ ਵੀ ਹੈਗਾ ਆ, ਟੀਚਰਾਂ ਨੂੰ ਅਤੇ ਅਤੇ ਮੇਨ ਤਾਂ ਆਪਣੇ ਉਸਤਾਦ ਨੂੰ, ਅਮਨਜੀਤ ਸਿੰਘ ਭੱਟੀ ਨੂੰ।
ਤੇ ਬਾਕੀ ਬੱਚਿਆਂ ਨੂੰ ਕੀ ਕਹਿਣਾ ਚਾਹੋਗੇ?
ਬਾਕੀ ਬੱਚਿਆਂ ਨੂੰ ਵੀ ਬਸ ਕਿ ਪੜ੍ਹੋ ਅਤੇ ਲੈ ਕੇ ਆਓ ਮੇਰੇ ਵਾਂਗੂ ਪੋਜੀਸ਼ਨ।